ਸ਼ਲੋਕ ਡੰਡੌਤ ਬੰਦਨ ਅਨਕ ਬਾਰ।
ਇਹ ਮਹਾਰਾਜ ਸਾਹਿਬ 52 ਅੱਖਰੀ ਦੇ ਮੱਧ ਦਾ ਮੰਗਲ ਕਰਦੇ ਹੈ। ਜਿਵੇਂ ਆਦਿ ਵਿੱਚ ਵੀ ਗੁਰਦੇਵ ਮਾਤਾ ਗੁਰਦੇਵ ਕਿਹਾ, ਅੰਤ ਵਿੱਚ ਵੀ ਕਹਿਣਾ ਹੈ। ਇਹ ਮੱਧ ਵਿੱਚ ਡੱਡਾ ਅੱਖਰ ਆ 35 ਦਾ, ਗੁਰਮੁਖੀ ਦਾ, ਡੱਡੇ ਅੱਖਰ ਦੇ ਉੱਤੇ ਮਹਾਰਾਜ ਸਾਹਿਬ ਜੀ ਮੱਧ ਲਾਉਂਦੇ ਹਨ।
ਡੰਡੌਤ ਬੰਦਨ ਅਨਕ ਬਾਰ।
ਉਸ ਵਾਹਿਗੁਰੂ ਨੂੰ ਡੰਡੇ ਵੱਧ ਪੈ ਕੇ ਲੰਮੇ ਬੰਦਨਾ ਹੈ ਅਨੇਕਾਂ ਵਾਰੀ।
ਸਰਬ ਕਲਾ ਸਮਰੱਥ।
ਜਿਹੜਾ ਸਾਰੀਆਂ ਕਲਾ ਕਰਕੇ ਸਰਵ ਸ਼ਕਤੀਵਾਨ ਹੈ ਪਰਮੇਸ਼ਰ,
ਡੋਲਨ ਤੇ ਰਾਖੋ ਪ੍ਰਭੂ।
ਉਹਦੇ ਅੱਗੇ ਅਰਦਾਸ ਕਰਨੀ ਹੈ, ਮੇਰੇ ਵਾਹਿਗੁਰੂ ਆਪ ਡੋਲਣ ਤੋਂ ਸਾਡੀ ਰੱਖਿਆ ਕਰੋ। ਮਨ ਪਦਾਰਥਾਂ 'ਚ ਡੋਲੇ ਨਾ, ਵਿਸ਼ਿਆਂ 'ਚ ਡੋਲੇ ਨਾ, ਪੂਰਾ ਸਾਵਧਾਨ ਰਹੇ, ਆਪਦੀ ਕਿਰਪਾ ਹੋਵੇ।
ਨਾਨਕ ਦੇ ਕਰ ਹੱਥ।
ਆਪਦੇ ਹੱਥ ਦੇ ਕੇ ਸ੍ਰੀ Guru_Nanak_Dev ਜੀ ਕਹਿੰਦੇ, ਹੇ ਵਾਹਿਗੁਰੂ ਰੱਖਣਾ ਕਰੋ। ਇਹ ਬੇਨਤੀ ਕਰਨੀ ਹੈ ਸੱਚੇ ਪਾਤਸ਼ਾਹ ਅੱਗੇ। ਇਸੇ ਵਿੱਚ ਸਾਧ ਸੰਗਤ ਚਾਰ ਪ੍ਰਕਾਰ ਦੇ ਮੰਗਲ ਹੁੰਦੇ ਹੈ। ਇੱਕ ਤਾਂ ਆਸ਼ੀਰਵਾਦ ਮੰਗਲ ਹੁੰਦਾ ਹੈ, ਇੱਕ ਨਮਸਕਾਰ ਮੰਗਲ ਹੁੰਦਾ ਹੈ, ਇੱਕ ਵਸਤੂ ਨਿਰਦੇਸ਼ ਮੰਗਲ ਹੁੰਦਾ ਹੈ ਅਤੇ ਇੱਕ ਆਤਮ ਚਿੰਤਨ ਮੰਗਲ ਹੁੰਦਾ ਹੈ। ਚਾਰੇ ਮੰਗਲ ਇਹਦੇ ਵਿੱਚ ਸਮਝ ਲਓ ਇਹਨਾਂ ਅੱਖਰਾਂ 'ਚ ਹੀ।
ਡੰਡੌਤ ਬੰਦਨ ਅਨਕ ਬਾਰ।
ਇਹ ਨਮਸਕਾਰਕ ਮੰਗਲ ਹੈ। ਇਹ ਮਹਾਰਾਜ ਡੰਡੇ ਵੱਧ ਲੰਮੇ ਪੈ ਕੇ ਅਨੇਕਾਂ ਵਾਰੀ ਆਪ ਨੂੰ ਨਮਸਕਾਰ ਹੋਵੇ, ਹੱਥ ਜੋੜ ਕੇ ਜਿਹੜਾ ਮੱਥਾ ਟੇਕਣਾ ਇਹਦਾ ਨਾਮ ਬੰਦਨਾ ਹੈ। ਅਤੇ ਡੰਡੌਤ ਬੰਦਨਾ ਅਨੇਕਾਂ ਵਾਰੀ ਡੰਡੇ ਵੱਧ ਲੰਮੇ ਪੈ ਕੇ ਸਿੱਧੇ ਤੇ ਬੰਦਨਾ ਹੱਥ ਜੋੜ ਕੇ ਮੱਥਾ ਟੇਕਦੇ ਹਾਂ।
ਸਰਬ ਕਲਾ ਸਮਰੱਥ।
ਇਹ ਹੋ ਗਿਆ ਨਮਸਕਾਰਕ ਮੰਗਲ। ਹਾਂ।
ਸਰਬ ਕਲਾ ਸਮਰੱਥ।
ਅਤੇ ਵਸਤੂ ਨਿਰਦੇਸ਼ ਮੰਗਲ ਇਹ ਸਰਬ ਸਾਰਿਆਂ 'ਚ ਵਿਆਪਕ, ਸਾਰੀਆਂ ਕਲਾ ਸ਼ਕਤੀ ਵਾਲੇ ਸਮਰੱਥ, ਆਪਣੀ ਸ਼ਕਤੀ ਨੂੰ ਆਪ ਜਾਣਨ ਵਾਲੇ ਸਰਬ ਕਲਾ ਸਮਰੱਥ। ਇਹ ਵਸਤੂ ਨਿਰਦੇਸ਼ ਮੰਗਲ ਹੈ, ਉਸ ਆਤਮ ਵਸਤੂ ਦਾ ਨਿਰਣਾ ਕਰਕੇ ਦੱਸਿਆ ਇਹ ਵਸਤੂ ਨਿਰਦੇਸ਼ ਮੰਗਲ ਹੈ।
ਡੋਲਨ ਤੇ ਰਾਖੋ ਪ੍ਰਭੂ।
ਅਸ਼ੀਰਵਾਦ ਮੰਗਲ 'ਚ ਕੁਝ ਨਾ ਕੁਝ ਮੰਗੀਦਾ ਹੈ, ਉਹ ਇਹਦੇ ਵਿੱਚ ਇਹ ਮਾਰਾ ਮਾਇਆ ਦੇ ਪਦਾਰਥਾਂ 'ਚ ਸਾਡਾ ਚਿੱਤ ਡੋਲੇ ਨਾ, ਕਿਰਪਾ ਕਰਕੇ ਇਹ ਪ੍ਰਭੂ ਸਮਰੱਥ ਰੱਖਿਆ ਕਰ। ਇਹ ਅਸ਼ੀਰਵਾਦ ਮੰਗਲ ਕਹਾਉਂਦਾ ਹੈ।
ਨਾਨਕ ਦੇ ਕਰ ਹੱਥ।
ਆਤਮ ਚਿੰਤਨ ਮੰਗਲ ਹੈ ਨਾਨਕ ਦੇ ਕਰ ਹੱਥ, ਹੱਥ ਦੇ ਉੱਪਰ ਜਿਵੇਂ ਹੱਥ ਦੇ ਕੇ ਰੱਖ ਲਈਦਾ ਐ, ਆਪਣੇ ਆਪ ਦੇ ਸਰੂਪ ਦਾ ਜਿਹੜਾ ਚਿੰਤਨ ਕਰਨਾ, ਆਪ ਕੋ ਆਪਿਆ ਦੇਸ ਤੇ ਗੁਣ ਕਾ ਨਾਹੀ ਪ੍ਰਵੇਸ਼। ਹੱਥ ਦੇ ਉੱਪਰ ਹੱਥ ਰੱਖਣੇ ਜਿਵੇਂ, ਇਸ ਪ੍ਰਕਾਰ ਆਪਣੇ ਸਰੂਪ ਨੂੰ ਵੇਖਣਾ, ਆਤਮ ਪਰਾਤਮ ਇੱਕੋ ਜਾਣਨਾ, ਇਹ ਸਾਧ ਸੰਗਤ ਜੀ ਆਤਮ ਚਿੰਤਨ ਮੰਗਲ ਹੈ। ਇਹ ਚਾਰੇ ਮੰਗਲਾਂ ਦਾ ਇੱਥੇ ਵਿਧੀ ਦਿਖਾਤੀ ਇਸ ਸ਼ਲੋਕ ਵਿੱਚ।
ਪੌੜੀ। ਡੱਡਾ ਡੇਰਾ ਇਹੋ ਨਹੀਂ,
ਹੁਣ ਡੱਡੇ ਅੱਖਰ ਦੁਆਰਾ ਵਿਰਾਗ ਪੈਦਾ ਕਰਦੇ ਹਨ ਇਹ ਜੀਵ ਦੇ ਤਾਈਂ ਫਰਮਾਉਂਦੇ ਹਨ ਮਹਾਰਾਜ।
ਡੱਡਾ ਡੇਰਾ ਇਹੋ ਨਹੀਂ,
ਇਹ ਜੀਵ ਜਿਹੜਾ ਤੂੰ ਡੇਰਾ ਆਪਦਾ ਮੰਨੀ ਬੈਠਾ ਹੈ, ਬੜੀ ਜਾਇਦਾਦ ਮੰਨੀ ਬੈਠਾ ਹੈ, ਇਹ ਤੇਰਾ ਡੇਰਾ ਆਸਾਨ ਨਹੀਂ ਹੈ।
ਜਹ ਡੇਰਾ ਤਹ ਜਾਨ।
ਇਹ ਜਿਹੜਾ ਡੇਰਾ ਹੈ ਉਹ ਪਰਮੇਸ਼ਰ ਦਾ ਪਰਲੋਕ ਹੈ। ਉਸ ਪਰਲੋਕ ਨੂੰ ਜਾਣਨਾ ਕਰ, ਤੂੰ ਉੱਥੇ ਜਾਣਾ ਹੈ। ਇਹ ਦੁਨੀਆ 'ਚ ਨਹੀਂ ਰਹਿਣਾ ਸਦਾ ਵਾਸਤੇ, ਉੱਥੋਂ ਕੂਚ ਕਰਕੇ ਚਲੇ ਜਾਣਾ। ਜਿੱਥੇ ਤੇਰਾ ਡੇਰਾ ਅਚੱਲ ਹੋਣਾ, ਪਰਮੇਸ਼ਰ ਦੇ ਸਰੂਪ ਵਿੱਚ ਜੰਮਣ ਮਰਨ ਤੋਂ ਰਹਿਤ ਹੋਣਾ, ਡੇਰਾ ਇਸਤਤ ਹੋਣਾ ਹੈ। ਉਸ ਡੇਰੇ ਨੂੰ ਤੂੰ ਤੁਰੀਆ ਪਦ ਰੂਪ ਡੇਰੇ ਨੂੰ, ਸੱਚਖੰਡ ਰੂਪ ਡੇਰੇ ਨੂੰ ਜਾਣਨਾ ਕਰ।
ਉਆ ਡੇਰਾ ਕਾ ਸੰਜਮ,
ਇਸ ਡੇਰੇ ਵਾਸਤੇ ਬੜੇ ਯਤਨ ਕਰਦਾ ਰਹਿੰਦਾ ਹੈ, ਉਸ ਡੇਰੇ ਵਾਸਤੇ ਸੰਜਮ ਜਿਹੜਾ ਸਾਧਨ ਹੈ।
ਗੁਰ ਕੈ ਸ਼ਬਦ ਪਛਾਨ।
ਇਹ ਗੁਰੂ ਸਾਹਿਬ ਦਾ ਸ਼ਬਦ ਹੈ, ਇਹ ਉਪਾਅ ਹੈ ਉਹਦੇ ਮਿਲਣ ਦਾ। ਜੋ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨੀ ਹੈ, ਇਹ ਉਸ ਆਤਮ ਚ ਆਨੰਦ ਰੂਪੀ ਡੇਰੇ ਦੀ ਪ੍ਰਾਪਤੀ ਕਰਨੀ ਹੈ।
ਇਆ ਡੇਰਾ ਕਉ ਸ਼ਰਮ ਕਰ ਘਾਲੈ,
ਇਹਨਾਂ ਡੇਰਿਆਂ ਵਾਸਤੇ, ਇਹਨਾਂ ਘਰਾਂ ਬਾਰਾਂ ਵਾਸਤੇ ਬੜੇ ਬੜੇ ਸ਼ਰਮ ਤਕਲੀਫਾਂ ਘਾਲਾ ਕਮਾਉਂਦਾ ਰਹਿੰਦਾ, ਕਮਾਈਆਂ ਕਰਦਾ ਰਹਿੰਦਾ, ਬਹੁਤ ਥੱਕ ਜਾਂਦਾ ਹੈ ਤੂੰ ਕਰਦਾ ਹੋਇਆ।
ਜਾ ਕਾ ਤਸੂ ਨਹੀਂ ਸੰਗ ਚਾਲੈ।
ਜਿਨ੍ਹਾਂ ਡੇਰਿਆਂ ਮਕਾਨਾਂ ਦਾ ਤਸੂ ਦੋ ਸੂਤ ਮਾਤਰ ਵੀ ਸੰਪਰਦਾ ਗਿਆਨੀਆਂ 'ਚ ਕਹਿੰਦੇ ਹੈ, ਦੋ ਸੂਤ ਮਾਤਰ ਵੀ ਨਾਲ ਨਹੀਂ ਜਾਂਦਾ। ਪਰ ਕਾਰੀਗਰ 24ਵਾਂ ਹਿੱਸਾ ਗਜ ਦਾ ਜਿਹੜਾ ਹੋਵੇ ਉਹਨੂੰ ਤਸੂ ਕਹਿੰਦੇ ਹੈ। ਸੋ 24ਵਾਂ ਹਿੱਸਾ ਗਜ ਦਾ ਵੀ ਨਾਲ ਨਹੀਂ ਜਾਣਾ। ਗਿਆਨੀ ਸੰਕੇਤ ਅਨੁਸਾਰ ਦੋ ਸੂਤ ਮਾਤਰ ਵੀ ਕੋਈ ਪਦਾਰਥ ਤੇਰੇ ਨਾਲ ਨਹੀਂ ਚੱਲਣਾ ਹੈ।
ਉਆ ਡੇਰਾ ਕੀ ਸੋ ਮਿਤ ਜਾਣੈ,
ਉਸ ਸਰੂਪ ਰੂਪੀ ਡੇਰੇ ਦੀ ਉਸ ਮਰਜ਼ਾਦਾ ਨੂੰ ਉਹ ਪੁਰਖ ਜਾਣਦਾ ਹੈ
ਜਾ ਕਉ ਦ੍ਰਿਸ਼ਟ ਪੂਰਨ ਭਗਵਾਨੈ।
ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਹੋਈ ਪੂਰਨ ਖੜ ਭਗਾਂ ਸੰਪੰਨ ਪਰਮੇਸ਼ਵਰ ਦੀ।
ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ,
ਉਹ ਡੇਰਾ ਜਿਹੜਾ ਅਚਲ ਸਰੂਪ ਹੈ ਨਾ ਸੱਚਾ, ਉਹ ਸੱਚਾ ਆਪ ਹੈ ਅਚਲ ਰੂਪ, ਤੇ ਸਾਧ ਸੰਗਤ ਵਿੱਚੋਂ ਪਾਇਆ ਜਾਂਦਾ ਹੈ।
ਨਾਨਕ ਤੇ ਜਨ ਨਹਿ ਡੋਲਾਇਆ।
ਜਿਨ੍ਹਾਂ ਨੂੰ ਸਾਧ ਸੰਗਤ ਦੁਆਰਾ ਉਸ ਡੇਰੇ ਸੱਚੇ ਨੂੰ ਪਾ ਲਿਆ ਸਰੂਪ ਅਚਲ ਰੂਪ ਨੂੰ, ਉਹ ਮਹਾਰਾਜ ਕਹਿੰਦੇ ਕਦੇ ਡੋਲਾਇਆ ਨਹੀਂ ਪਦਾਰਥਾਂ 'ਚ, ਉਹ ਡੋਲਣ ਤੇ ਚੂਕਾ ਠਹਿਰਾਇਆ, ਸੱਤ ਮਾਹਿਲੇ ਸੱਤ ਸਮਾਇਆ।
ਸ਼ਲੋਕ। ਢਾਹਨ ਲਾਗੇ ਧਰਮ ਰਾਏ,
ਹਜ਼ੂਰ ਫਰਮਾਉਂਦੇ ਜਦੋਂ ਭਾਈ ਧਰਮ ਰਾਜਾ ਦੇ ਦੂਤ ਆ ਕੇ ਸਰੀਰ ਰੂਪੀ ਮੰਦਰ ਨੂੰ ਢਾਉਣ ਲੱਗ ਜਾਂਦੇ ਐ,
ਕਿਨਹਿ ਨਾ ਘਾਲਿਓ ਬੰਧ।
ਉਦੋਂ ਸੰਬੰਧੀ ਬਥੇਰੇ ਹੁੰਦੇ ਐ, ਸਿਆਣੇ ਬੜੇ ਹੁੰਦੇ ਐ, ਕਿਸੇ ਤੋਂ ਬੰਨ ਨਹੀਂ ਪਾਇਆ ਜਾਂ ਰੋਕਿਆ ਨਹੀਂ ਜਾਂਦਾ। ਜਮਦੂਤਾਂ ਨੂੰ ਕਿ ਜਾਓ ਹਟ ਜਾਓ ਤੁਸੀਂ, ਅਸੀਂ ਇਹਨੂੰ ਮਰਨ ਨਹੀਂ ਦੇਣਾ, ਜਿਉਂਦਾ ਰੱਖਣਾ। ਇਹ ਕਿਸੇ ਦੇ ਪਾਸੋਂ ਬੰਨ ਰੋਕ ਨਹੀਂ ਪਾਇਆ ਜਾਂਦਾ ਉਸ ਵਕਤ।
ਨਾਨਕ ਉਬਰੇ ਜਪ ਹਰੀ।
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਹਰੀ ਦੇ ਨਾਮ ਨੂੰ ਜਪਦੇ ਉਹ ਬਚ ਗਏ ਹਨ।
ਸਾਧ ਸੰਗ ਸੰਬੰਧ।
ਹਰੀ ਨੂੰ ਕੌਣ ਜਪਦੇ? ਜਿਹਨਾਂ ਦਾ ਸਾਧ ਸੰਗਤ ਨਾਲ ਸੰਬੰਧ ਹੋਇਆ, ਜੋ ਸੰਗਤ ਦੇ ਮਲਾਪੀ ਹਨ ਮਨ ਬਾਣੀ ਸਰੀਰ ਦੇ, ਉਹ ਬਚੇ ਹੈ, ਬਾਕੀ ਨਹੀਂ ਕੋਈ ਬਚਿਆ। ਸਭ ਦੇ ਕਾਲ ਦੇ ਦੂਤਾਂ ਨੇ ਡੇਰੇ ਢਾਹ ਦਿੱਤੇ ਹੈ, ਰਹਿਣ ਨਹੀਂ ਦਿੱਤੇ। ਇਸੇ ਪ੍ਰਕਾਰ ਜਿਨ੍ਹਾਂ ਦਾ ਸਾਧ ਸੰਗਤ ਨਾਲ ਸੰਬੰਧ ਹੈ, ਫੇਰ ਤੁਕ ਪੜੋ ਸ਼ਲੋਕ ਦੀ।
ਨਾਨਕ ਉਬਰੇ ਢਾਹਨ ਲਾਗੇ ਧਰਮ ਰਾਏ।
ਨਹੀਂ ਪਈ ਉਹਨਾਂ ਨੂੰ ਢਾਹ ਨਾ ਲਾਗੇ ਧਰਮ ਰਾਏ। ਪਾਠ ਤਾਂ ਢਾਹ ਨਹੀਂ ਕਰਨਾ ਹੈ, ਉਹਨਾਂ ਨੂੰ ਧਰਮ ਰਾਏ ਦੀ ਢਾਹ ਨਹੀਂ ਲੱਗਦੀ ਕਿਸੇ ਪ੍ਰਕਾਰ ਮਾਰਨ ਦੀ,
ਕਿਨਹਿ ਨਾ ਘਾਲਿਓ ਬੰਧ।
ਅਤੇ ਕੋਈ ਕਾਮ ਕ੍ਰੋਧ ਵੀ ਉਹਨਾਂ ਰੋਕ ਨਹੀਂ ਪਾ ਸਕਦਾ। ਪਰਮਾਰਥ ਵੱਲ ਚੱਲਦਿਆਂ ਨੂੰ ਜਮਦੂਤ ਵੀ ਰੋਕ ਨਹੀਂ ਸਕਦੇ।
ਨਾਨਕ ਉਬਰੇ ਜਪ ਹਰੀ।
ਇਸ ਪ੍ਰਕਾਰ ਹਰੀ ਦਾ ਨਾਮ ਜਪ ਕੇ ਗੁਰਮੁਖ ਬਚ ਗਏ ਹਨ, ਜਿਨ੍ਹਾਂ ਨੂੰ ਸਤਸੰਗਤ ਦੇ ਨਾਲ ਮਿਲਾਪ ਹੋਇਆ ਪਰਮੇਸ਼ਰ ਦਾ।
ਸਾਧ ਸੰਗ ਸੰਬੰਧ। ਪੌੜੀ ਢੱਡਾ ਢੂੜਤ ਕਹਿ ਫਿਰੋ।
ਢੱਡੇ ਅੱਖਰ ਦੁਆਰਾ ਮਹਾਰਾਜ ਕਹਿੰਦੇ ਢੂੰਡਤ ਭਾਲਦੇ ਕਿੱਧਰ ਫਿਰਦੇ ਹੋ ਹੇ ਭਾਈ, ਕਿੱਥੇ ਫਿਰਦੇ ਹੋ?
ਇਹ ਢੂੰਡਨ ਇਆ ਮਨ ਮਾਹੇ।
ਜੇ ਢੂੰਡ ਕਰਨੀ ਹੈ, ਕੋਈ ਬਿੰਦਰਾਵਨ ਚ ਭਾਲਦਾ, ਕੋਈ ਮਧੂਬਨ ਚ ਭਾਲਦਾ, ਕੋਈ ਕਿਤੇ ਭਾਲਦਾ ਫਿਰਦਾ ਹੈ। ਜੇ ਖੋਜ ਕਰਨੀ ਹੈ ਉਸ ਦੀ ਤਾਂ ਇਸ ਮਨ ਵਿੱਚ ਹੈ। ਮਨ ਮੈਂ ਆ ਮਨ ਆਪਣੇ ਮਾਹੇ, ਅਗਮ ਰੂਪ ਕਾ ਮਨ ਮੈਂ ਠਾਨਾ।
ਸੰਗ ਤੁਹਾਰੈ ਪ੍ਰਭ ਬਸੈ।
ਉਹ ਪ੍ਰਭੂ ਅਕਾਲ ਪੁਰਖ ਹੈ ਭਾਈ ਤੁਹਾਡੇ ਸਾਥ ਹਰ ਵਕਤ ਵਸਦਾ ਹੈ।
ਬਨ ਬਨ ਕਹਾਂ ਫਿਰਾਹੇ।
ਬਣਾ ਬਣਾ ਚ ਕਾਹਦੇ ਵਾਸਤੇ ਤੁਰੇ ਫਿਰਦੇ ਹੋ? ਕਦੇ ਕਿਸੇ ਬਣ ਚ ਜਾਂਦੇ ਹੋ, ਕਦੇ ਕਿਸੇ ਬਣ ਚ ਜਾਂਦੇ ਹੋ। ਪਰਮੇਸ਼ਰ ਬਣਾ ਚ ਨਹੀਂ ਪ੍ਰਾਪਤ ਹੁੰਦਾ। ਜੇ ਬਣੇ ਬਸੇ ਕਿਉ ਪਾਈ ਚਲੋ ਮਨੇ ਨਾ ਤਜੇ ਵਕਾਰ। ਜਿੰਨਾ ਚਿਰ ਮਨ ਚੋਂ ਵਕਾਰ ਨਹੀਂ ਛੱਡਦਾ, ਬਣਾ ਚ ਵਸ ਕੇ ਕਿਸ ਪ੍ਰਕਾਰ ਪਾ ਲਵੇਂਗਾ? ਸੋ ਇਸ ਕਰਕੇ ਬਣ ਬਣ ਬਾਣੇ ਬਣਾ ਬਣਾ ਕੇ, ਬਣ ਬਣ ਪਾਣੀਆਂ ਦੇ ਕਿਨਾਰਿਆਂ ਤੇ ਜਾ ਜਾ ਕੇ, ਬਣ ਬਣ ਬੇਲ ਸ਼ਾਹ ਕੇ ਬੀਆਬਾਨ ਦੀ ਨਿਆਈ ਉਹਨਾਂ ਨੂੰ ਪੜ੍ਹ ਪੜ੍ਹ ਕੇ ਆਪਣੇ ਆਪ ਨੂੰ ਫਿਰਦਾ ਹੈ। ਇਸ ਪ੍ਰਕਾਰ ਨਹੀਂ ਪ੍ਰਾਪਤ ਹੋਣਾ।
ਢੇਰੀ ਢਾਹੋ ਸਾਧ ਸੰਗ।
ਜੇ ਤੁਸੀਂ ਪਰਮੇਸ਼ਰ ਨੂੰ ਪਾਉਣਾ ਹੈ ਤਾਂ ਹਉਮੈ ਦੀ ਜਿਹੜੀ ਢੇਰੀ ਹੈ ਨਾ, ਉਹ ਅੰਦਰ ਉਸਰੀ ਹੋਈ ਢੇਰ ਲੱਗਾ ਹੋਇਆ, ਇਹਨੂੰ ਸਾਧ ਸੰਗਤ ਦੇ ਨਾਲ ਮਿਲ ਕੇ ਨਿਮਰਤਾ ਧਾਰ ਕੇ ਢਾਹ ਦਿਓ, ਮੇਟ ਦਿਓ।
ਹਹੂੰ ਬੁੱਧ ਬਿਕਰਾਲ।
ਜਿਹੜੀ ਹਉਮੈ ਵਾਲੀ ਬੁੱਧੀ ਹੈ, ਇਸ ਨੂੰ ਬਕਰਾਲ ਖਰਾਬ ਕਰਤਾ ਸਾਰੀ ਸ੍ਰਿਸ਼ਟੀ ਦੇ ਤਾਈਂ।
ਸੁਖ ਪਾਵਹੁ ਸਹਜੇ ਬਸਹੁ।
ਫੇਰ ਭਾਈ ਤੁਸੀਂ ਸੁਖ, ਆਤਮ ਸੁਖ ਨੂੰ ਪਾ ਲਓਗੇ, ਸਹਿਜੇ ਆਪਦੇ ਸਰੂਪ ਵਿੱਚ ਵਸੋਗੇ ਨਿਰਯਤਨ ਹੀ।
ਦਰਸ਼ਨ ਦੇਖ ਨਿਹਾਲ।
ਵਾਹਿਗੁਰੂ ਦੇ ਦਰਸ਼ਨ ਵੇਖ ਕੇ ਨਿਹਾਲ ਹੋ ਜਾਓਗੇ, ਦੁੱਖਾਂ ਤੋਂ ਰਹਿਤ ਹੋ ਜਾਓਗੇ।
ਢੇਰੀ ਜਾ ਮੈਂ ਜਮ ਮਰੈ,
ਜਿਹਦੇ ਅੰਦਰ ਹੰਗਤਾ ਦੀ ਢੇਰੀ ਹੈ ਜੰਮੀ ਹੋਈ, ਜਾਮ ਹੈ ਜਿਸ ਵਿੱਚ ਉਹ ਜੰਮਦਾ ਮਰਦਾ ਰਹਿੰਦਾ ਹੈ।
ਗਰਭ ਜੂਨ ਦੁਖ ਪਾਏ।
ਭੱਬੇ ਨਾਲ ਗਰਭ ਮਾਤਾ ਦੇ ਗਰਭ ਵਿੱਚ ਪੈ ਪੈ ਕੇ ਜੂਨਾਂ ਵਿੱਚ ਆ ਕੇ ਦੁੱਖ ਪਾਉਂਦਾ ਹੈ।
ਮੋਹ ਮਗਨ ਲਪਟਤ ਰਹੈ,
ਜਿਹੜਾ ਮੋਹ ਵਿੱਚ ਮਸਤ ਹੋ ਕੇ ਹਰ ਵਕਤ ਲਪਟਿਆ ਫਸਿਆ ਹੀ ਰਹਿੰਦਾ ਮੋਹ ਦੇ ਵਿੱਚ।
ਹਉ ਹਉ ਆਵੈ ਜਾਏ।
ਉਹ ਕਹਿੰਦਾ ਮੈਂ ਪੰਡਤ ਹਾਂ, ਮੈਂ ਗਿਆਨੀ ਹਾਂ, ਮੈਂ ਸਿਆਣਾ, ਇਹ ਹਉਮੈ ਕਰਕੇ ਹੀ ਇਹ ਹਉਮੈ ਵਾਲੇ ਜੀਵ ਆਉਂਦੇ ਜਾਂਦੇ ਜੰਮਦੇ ਮਰਦੇ ਹਨ।
ਢਹਿਤ ਢਹਿਤ ਅਬ ਢਹਿ ਪਰੇ,
ਢਹਿਤ ਢਹਿਤ ਪਹਿਲਾਂ ਤਾਂ ਬਾਲਕ ਅਵਸਥਾ ਢਹਿ ਗਈ, ਫਿਰ ਜਵਾਨੀ ਆ ਗਈ, ਫਿਰ ਜਵਾਨੀ ਢਹਿ ਗਈ, ਉਸ ਵੇਲੇ ਫਿਰ ਪ੍ਰੌਢ ਅਵਸਥਾ ਆ ਗਈ, ਢਲਦੀ ਜਵਾਨੀ ਉਹ ਵੀ ਢਹਿ ਗਈ, ਫਿਰ ਬੁਢੇਪਾ ਆ ਗਿਆ। ਅਖੀਰ ਢਹਿੰਦੇ ਢਹਿੰਦੇ ਸਰੀਰਾਂ 'ਚ ਢਹਿੰਦੇ ਹੀ ਰਹੇ।
ਸਾਧ ਜਨਾ ਸਰਣ ਆਏ।
ਹੁਣ ਇਹ ਦੇਹਾਂ ਵਿੱਚ ਪੈ ਪੈ ਕੇ ਢਹਿੰਦੇ ਹੀ ਰਹਿੰਦੇ ਸੀ। ਹੁਣ ਸਾਧ ਸੰਗ ਦੀ ਸ਼ਰਨ ਵਿੱਚ ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ, ਵਿੱਦਿਆ ਵੱਲੋਂ, ਗੁਣਾਂ ਵੱਲੋਂ, ਧਨ ਦੇ ਹੰਕਾਰ ਵੱਲੋਂ, ਜਵਾਨੀ ਦੇ ਹੰਕਾਰ ਵੱਲੋਂ, ਰੂਪ ਦੇ ਹੰਕਾਰ ਵੱਲੋਂ ਢਹਿੰਦੇ ਢਹਿੰਦੇ ਜਦੋਂ ਸਾਧ ਜਨਾਂ ਦੀ ਸ਼ਰਨ ਵਿੱਚ ਆ ਕੇ ਢਹਿ ਗਏ
ਦੁਖ ਕੇ ਫਾਹੇ ਕਾਟਿਆ,
ਤਾਂ ਮਹਾਰਾਜ ਨੇ ਕਿਰਪਾ ਕੀਤੀ, ਜੰਮਣ ਮਰਨ ਦੇ ਜਿਹੜੇ ਦੁੱਖ ਦੇ ਫਾਹੇ ਸੀ ਉਹ ਕੱਟ ਦਿੱਤੇ, ਮੇਟ ਦਿੱਤੇ।
ਨਾਨਕ ਲੀਏ ਸਮਾਏ।
ਸੱਚੇ ਪਾਤਸ਼ਾਹ ਆਪ ਦੇ ਨਾਲ ਸਮਾਜ ਮੇਲ ਲਏ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ,
ਸ਼ਲੋਕ ਜਹ ਸਾਧੂ ਗੋਬਿੰਦ ਭਜਨ।
ਇਹ ਸਾਧ ਸੰਗਤ ਜੀ ਕਠਵੱਲੀ ਉਪਨਿਸ਼ਦ ਵਿੱਚ ਵੀ ਪ੍ਰਕਰਨ ਆਉਂਦਾ ਹੈ, ਨਚਕੇਤਾ ਤੇ ਜਮ ਦਾ ਸੰਵਾਦ ਹੈ ਆਪੋ ਵਿੱਚ ਹੀ। ਜਿਸ ਵੇਲੇ ਇੱਕ ਕੋਈ ਪਾਪੀ ਆਦਮੀ ਸੀ, ਉਸ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਇਹ ਪੰਡਤ ਹਰੀ ਨਾਰਾਇਣ ਉਪਦੇਸ਼ ਵਿੱਚ ਵੀ ਸਾਖੀ ਆਈ ਹੈ। ਉਸ ਆਦਮੀ ਨੂੰ ਉਪਦੇਸ਼ ਦੇਣ ਵਾਸਤੇ ਵਿਸ਼ਨੂੰ ਭਗਵਾਨ ਨੇ ਇੱਕ ਸੰਤ ਦਾ ਰੂਪ ਧਾਰ ਲਿਆ। ਸੰਤ ਦਾ ਰੂਪ ਧਾਰ ਕਰਕੇ ਮਹਾਂਪੁਰਖ ਇਹ ਸੰਤ ਬਣ ਕੇ ਜਦੋਂ ਬੈਠੇ ਦੇਖੇ, ਇਹਦਾ ਇੱਕ ਸ਼ਾਹੂਕਾਰ ਦਾ ਅੰਤ ਦਾ ਸਮਾਂ ਆ ਗਿਆ ਤੇ ਅੰਤ ਦੇ ਸਮੇਂ 'ਚ ਪਰਮੇਸ਼ਰ ਦਾ ਨਾਮ ਨਾ ਉਚਾਰਨ ਕਰੇ। ਇਹਨਾਂ ਨੂੰ ਸੰਤ ਵੱਡੇ ਜਾਣ ਕੇ ਲੋਕ ਲਿਆਏ, ਕਹਿਣ ਲੱਗੇ ਮਹਾਰਾਜ ਚਲੋ ਉਹਦੇ ਮੂੰਹੋਂ ਪਰਮੇਸ਼ਰ ਦਾ ਨਾਮ ਉਚਾਰਨ ਕਰੋ, ਪ੍ਰਾਣ ਨਹੀਂ ਨਿਕਲਦੇ, ਬੜਾ ਔਖਾ ਹੈ, ਨਾ ਪਿਸ਼ਾਬ ਜੰਗਲ ਸਭ ਟੱਟੀ ਆਦਿਕ ਬੰਦ ਹੋ ਗਏ ਹੈ, ਬਹੁਤ ਦੁਖੀ ਹੈ, ਕੋਈ ਕਿਰਪਾ ਕਰੋ ਉਹਦੇ ਤਾਈਂ। ਇਹਨਾਂ ਨੇ ਆ ਕੇ ਕਿਹਾ ਪਰਮੇਸ਼ਰ ਦਾ ਨਾਮ ਲੈ। ਗਾਲ ਕੱਢ ਕੇ ਕਹਿੰਦਾ ਮੈਂ ਨਹੀਂ ਉਹਦਾ ਨਾਮ ਲੈਣਾ। ਹੱਸ ਪਏ ਉਸ ਵੇਲੇ ਸੰਤ, ਕਹਿੰਦੇ ਚੰਗਾ ਭਾਵੇਂ ਗਾਲ ਕੱਢ ਕੇ ਲਿਆ, ਪਰ ਇਹਦਾ ਜੋ ਮੁੱਲ ਪਾਏਗਾ ਉਦੋਂ ਪਤਾ ਲੱਗੂ, ਤੂੰ ਮੁੱਲ ਪਵਾਈ ਉਸਦਾ।
ਇਉਂ ਕਹਿ ਕੇ ਚਲੇ ਗਏ। ਔਰ ਅਖੀਰ ਬਹੁਤ ਦੁਖੀ ਹੋ ਕੇ ਪ੍ਰਾਣ ਨਿਕਲੇ। ਪ੍ਰਾਣ ਨਿਕਲਣ ਤੋਂ ਬਾਅਦ ਸਾਧ ਸੰਗਤ ਜੀ ਜਮ ਦੇ ਦੂਤ ਇਸ ਨੂੰ ਕੁੱਟਦੇ ਹੋਏ ਪਰਲੋਕ 'ਚ ਲੈ ਗਏ। ਲਿਜਾ ਕੇ ਹਿਸਾਬ ਕਿਤਾਬ ਕਰਨ ਲੱਗੇ, ਸਾਰੇ ਨਿਰੇ ਹੀ ਪਾਪ ਨਿਕਲੇ। ਜਿਸ ਵੇਲੇ ਨਿਰੇ ਹੀ ਪਾਪ ਨਿਕਲੇ, ਉਸ ਵੇਲੇ ਸਾਧ ਸੰਗਤ ਜੀ ਇਹਨੂੰ ਧਰਮ ਰਾਜਾ ਨੇ ਨਰਕ ਵਿੱਚ ਪਾਉਣ ਦੀ ਆਗਿਆ ਦਿੱਤੀ। ਉਹ ਨਰਕ ਵਿੱਚ ਲੈ ਕੇ ਗਏ ਤੇ ਨਰਕ ਦੇ ਜੀ ਜਨ ਸਾਰੇ ਠੰਡੇ ਹੋ ਗਏ। ਜੋ ਠੰਡੇ ਹੋ ਕੇ ਕਹਿੰਦੇ ਪੁੰਨੀ ਇਹੋ ਜਿਹਾ ਕੀ ਹੈ, ਕੀ ਚੰਗਾ ਕੰਮ ਕੀਤਾ ਹੈ। ਫਿਰ ਉਸ ਵੇਲੇ ਇਹਨੂੰ ਪੁੱਛਿਆ, ਦੱਸ ਬਈ ਤੈਂ ਗਾਲ ਕੱਢ ਕੇ ਮਹਾਰਾਜ ਦਾ ਨਾਮ ਲਿਆ ਸੀ, ਉਹਦਾ ਫਲ ਤੈਨੂੰ ਕੀ ਮਿਲੇ? ਇਹ ਕਹਿਣ ਲੱਗਾ ਮੈਨੂੰ ਉਹਦਾ ਮੁੱਲ ਦਿਓ। ਮੁੱਲ ਪੁੱਛਣ ਵਾਸਤੇ ਫਿਰ ਧਰਮ ਰਾਜਾ ਤੇ ਸਾਰੇ ਦੇਵਤੇ ਜਿੰਨੇ ਸੀ ਇਹ ਭਗਵਾਨ ਦੇ ਪਾਸ ਗਏ। ਜਾ ਕੇ ਪੁੱਛਿਆ ਜੀ ਨਾਮ ਦਾ ਇੱਕ ਪਾਪੀ ਆਦਮੀ ਮੁੱਲ ਪੁੱਛਦਾ ਹੈ। ਕਹਿਣ ਲੱਗੇ ਵਿਸ਼ਨੂੰ ਜੀ ਸਾਡੇ ਲੋਕ ਵੀ ਛੱਡ ਜਾਓ ਉਹਨੂੰ। ਉੱਥੇ ਲੋਕ ਜੋ ਛੱਡ ਕੇ ਆਏ, ਮੁੜੇ ਆਉਂਦੇ ਨਾਰਦ ਮੁਨੀ ਰਾਹ ਮਿਲ ਗਿਆ। ਕਹਿਣ ਲੱਗਾ ਉਹ ਸਾਰਿਆਂ ਦੀ ਤੁਹਾਡੀ ਜੈ ਜੈਕਾਰ ਹੋਵੇ, ਅੱਗੇ ਕੱਲਿਆਂ ਕੱਲਿਆਂ ਦਰਸ਼ਨ ਕਰਨ ਜਾਂਦਾ, ਅੱਜ ਇਕੱਠਾ ਹੀ ਜੱਥਾ ਮਿਲ ਗਿਆ। ਇਹ ਕੀ ਕਾਰਨ ਹੈ, ਕਿੱਧਰੋਂ ਇਕੱਠੇ ਹੋ ਕੇ ਆਏ ਹੋ? ਕਹਿੰਦੇ ਆਏ ਇੱਕ ਪਾਪੀ ਦਾ ਮਾਮਲਾ ਸੀ, ਉਹ ਨਾਮ ਦਾ ਮੁੱਲ ਮੰਗਦਾ ਸੀ ਤੇ ਨਾਮ ਦਾ ਮੁੱਲ ਭਗਵਾਨ ਨੇ ਦੱਸਿਆ ਨਹੀਂ। ਕਹਿੰਦੇ ਪੁੱਛਦਾ ਲਓ। ਜਦੋਂ ਪੁੱਛਿਆ ਆ ਕੇ ਭਗਵਾਨ ਨੇ ਉਸ ਵੇਲੇ ਕਿਹਾ ਵੀ ਮਹਾਰਾਜ ਦਾ ਹੁਕਮ ਹੈ, ਸਾਈਂ ਨਾਮ ਮੋਲ ਕੀਮ ਨਾ ਕੋਈ ਜਾਣਦੋ, ਮੈਂ ਵੀ ਕੀਮਤ ਨਾਮ ਦੀ ਜਾਣਦਾ। ਸੁਣ ਕੇ ਸਾਰੇ ਹੈਰਾਨ ਹੋ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਇਹ ਜਮਦੂਤਾਂ ਨੇ ਕਿਹਾ ਧਰਮ ਰਾਜਾ ਨੂੰ, ਕਹਿੰਦੇ ਜਿਹੜੀ ਇਹ ਸੰਗਤ ਹੈ ਇਹ ਆਪਣੇ ਪਾਪੀਆਂ ਨੂੰ ਆਪਦੇ ਚ ਲਾ ਕੇ ਮੁਕਤ ਕਰ ਦਿੰਦੀ ਹੈ, ਆਪ ਉਹਨਾਂ ਨੇ ਜੰਗ ਕਰਨਾ ਚਾਹੀਦਾ। ਇਸੇ ਪ੍ਰਕਾਰ ਇੱਕ ਭਾਈ ਪੁਰਾਣਾ ਜੀ ਗੁਰੂ ਅਰਜਨ ਸਾਹਿਬ ਦੇ ਸਿੱਖ ਸਨ, ਉਹਨਾਂ ਦੇ ਤਾਈਂ ਬਾਹਰ ਬੈਠਿਆਂ ਨੂੰ ਇੱਕ ਕੋਈ ਪਟਵਾਰੀ ਸੀ ਜਿਹਨ ਸਾਰੀ ਉਮਰ ਵੱਢੀ ਲੈਂਦਿਆਂ ਸਮਾਂ ਗੁਜ਼ਾਰਿਆ ਸੀ, ਉਹ ਇਹਨਾਂ ਨੂੰ ਮਿਲ ਗਿਆ ਤੇ ਇਹਨੂੰ ਬੁਖਾਰ ਚੜ੍ਹਿਆ। ਘਰੋਂ ਵੀ ਸੁਨੇਹਾ ਆਇਆ ਕਿ ਤੇਰੇ ਘਰ ਦੇ ਬਿਮਾਰ ਹੈ, ਛੇਤੀ ਆ। ਬੁਖਾਰ ਚੜ੍ਹਿਆ ਹੋਇਆ, ਬੁਝਕਾ ਚੱਕ ਨਹੀਂ ਹੁੰਦਾ। ਭਾਈ ਪੁਰਾਣੇ ਕੋਲੇ ਹੌਕਾ ਜਿਹਾ ਲੈ ਕੇ ਡਿੱਗ ਪਿਆ। ਭਾਈ ਪੁਰਾਣਾ ਕਹਿਣ ਲੱਗਾ ਕੀ ਤਕਲੀਫ ਹੈ ਤੈਨੂੰ? ਇਹ ਕਹਿਣ ਲੱਗਾ ਮੈਨੂੰ ਬੁਖਾਰ ਚੜ੍ਹਿਆ ਹੋਇਆ ਹੈ। ਫੇਰ ਕਿ ਤੂੰ ਕਿਵੇਂ ਜਾ ਸਕਦਾ? ਕਹਿੰਦੇ ਜੇ ਮੇਰਾ ਜੀ ਬਿਸਤਰਾ ਕੋਈ ਚੱਕੀ ਜਾਏ ਮੈਂ ਜਾ ਸਕਦਾ। ਭਾਈ ਪੁਰਾਣੇ ਜੀ ਨੇ ਕਿਹਾ ਬਿਸਤਰਾ ਤਾਂ ਮੈਂ ਚੱਕ ਲੈਂਦਾ, ਪਰ ਮੇਰਾ ਇਹ ਪਰਨ ਹੈ ਵੀ ਜਾਂ ਤਾਂ ਬਾਣੀ ਪੜ੍ਹਨੀ ਤੇ ਜਾਂ ਸੁਣਨੀ, ਹੋਰ ਨਹੀਂ ਮੈਂ ਗੱਲ ਕਰਨੀ। ਜੇ ਤਾਂ ਤੂੰ ਬਾਣੀ ਸੁਣਾ ਸਕਦਾ ਤਾਂ ਮੈਨੂੰ ਸੁਣਾ, ਮੈਂ ਤੇਰਾ ਬੁਝਕਾ ਲੈ ਚੱਲਦਾ, ਅਤੇ ਜੇ ਨਹੀਂ ਸੁਣ ਸਕਦਾ ਪੜ੍ਹ ਸਕਦਾ ਤੇ ਮੈਂ ਸੁਣਾਉਣਾ, ਤੂੰ ਬੋਲੀ ਨਾ ਮੇਰੀ ਗੱਲ।
ਇਹ ਸੁਖਮਨੀ ਸਾਹਿਬ ਦਾ ਪਾਠ ਭਾਈ ਸਾਹਿਬ ਨੂੰ ਆਰੰਭ ਕਰ ਦਿੱਤਾ ਤੇ ਇਹਦਾ ਬਿਸਤਰਾ ਚੱਕ ਕੇ ਚਲੇ ਗਏ। 3-4 ਮੀਲ ਤੇ ਜਿੱਥੇ ਇਹਦਾ ਘਰ ਸੀ ਉੱਥੇ ਛੱਡ ਆਏ। ਜਦੋਂ ਛੱਡ ਕੇ ਆਏ, ਭਾਈ ਪੁਰਾਣੇ ਨੂੰ ਵੇਖਿਆ ਵੀ ਮੈਂ ਅੱਜ ਤੀਜੇ ਦਿਨ ਨੂੰ ਸਰੀਰ ਛੱਡ ਜਾਣਾ ਹੈ ਤੇ ਇਸ ਦਾ ਸਰੀਰ ਅੱਜ ਤੋਂ 8 ਦਿਨ ਨੂੰ ਗੁਜ਼ਰ ਜਾਣਾ, ਇਸ ਨੂੰ ਛੱਡ ਜਾਣਾ ਹੈ, ਇਹਨੂੰ ਕੋਈ ਸਿੱਖਿਆ ਦੇ ਲਈਏ, ਸੰਗਤ ਕੀਤੀ ਹੈ। ਉਸ ਵੇਲੇ ਸ਼ਾਹੂਕਾਰ ਬਥੇਰਾ ਬੇਨਤੀ ਕਰ ਰਿਹਾ, ਉਹ ਜਿਹੜਾ ਅਸੀਂ ਪਟਵਾਰੀ ਮਹਾਰਾਜ ਕੋਈ ਲੈ ਜਾਓ, ਲੈ ਕੁਛ ਨਹੀਂ ਇਹਨਾਂ ਨੇ। ਫਿਰ ਕਹਿਣ ਲੱਗਾ ਮਹਾਰਾਜ ਮੈਨੂੰ ਦੱਸੋ, ਇਕੱਲਾ ਕਰਕੇ ਕਹਿੰਦੇ ਸੁਣ ਲੈ ਸਾਡੀ ਗੱਲ, ਅਸੀਂ ਤਾਂ ਅੱਜ ਤੋਂ ਤੀਜੇ ਦਿਨ ਨੂੰ ਸੱਚਖੰਡ ਜਾ ਵੜਨਾ ਅਤੇ ਤੇਰੀ 8 ਦਿਨ ਤੋਂ ਅੱਜ ਨੂੰ ਮੌਤ ਹੋਣੀ ਹੈ, ਤੈਨੂੰ ਜਮਦੂਤ ਲਿਜਾਣਗੇ ਤੇ ਤੈਨੂੰ ਇਹ ਜਿਹੜਾ ਮੇਰੀ ਸੰਗਤ ਕੀਤੀ ਇਹਦਾ ਫਲ ਮਿਲਣਾ ਹੈ। ਉਦੋਂ ਤੈਨੂੰ ਧਰਮ ਰਾਜਾ ਪੁੱਛੇਗਾ ਬਈ ਦੱਸ ਇਹ 4 ਘੜੀਆਂ ਜਿਹੜੀ ਤੈਂ ਸੰਗਤ ਕੀਤੀ ਆ ਉਹਦਾ ਫਲ ਤਾਂ ਸਵਰਗ ਦਾ ਸਾਲ ਭੋਗਣਾ ਹੈ ਕਿ ਸੰਗਤ ਦੇ ਦਰਸ਼ਨ 8 ਘੜੀਆਂ ਕਰਨੇ ਹੈ। ਤੂੰ ਕਹੀਂ ਮੈਨੂੰ ਸੰਗਤ ਦੇ ਦਰਸ਼ਨ ਕਰਾਓ, ਫਿਰ ਅਸੀਂ ਸਾਂਭ ਲਾਂਗੇ ਆਪੇ। ਇਉਂ ਕਹਿ ਕੇ ਭਾਈ ਪੁਰਾਣੇ ਚਲੇ ਆਏ, ਇਹਨੂੰ ਸੋਗ ਪੈ ਗਏ। ਉਸੇ ਵੇਲੇ ਸਰੀਰ 8ਵੇਂ ਦਿਨ ਇਹ ਛੱਡ ਗਿਆ। ਛੱਡਣ ਤੋਂ ਬਾਅਦ ਸਾਧ ਸੰਗਤ ਜੀ ਇਹ ਜਿਸ ਵਕਤ ਮਰਿਆ, ਜਮਦੂਤ ਲੈ ਕੇ ਗਏ ਪਰਲੋਕ ਵਿੱਚ, ਹਿਸਾਬ ਕਿਤਾਬ ਕੀਤਾ ਕਿ ਮਰਨ ਤੋਂ 8 ਦਿਨ ਪਹਿਲਾਂ ਇਹਨੇ ਸੰਗਤ ਕੀਤੀ ਸੀ, ਬਾਣੀ ਮਹਾਰਾਜ ਦੀ ਸੁਣੀ ਸੀ, ਉਸਦਾ ਫਲ ਇਹਨੂੰ ਪੁੱਛੋ ਵੀ ਤਾਂ ਸਵਰਗ ਜਾਣਾ ਕਿ ਤਾਂ ਸੰਗਤ ਦੇ 8 ਘੜੀਆਂ ਦਰਸ਼ਨ ਕਰਨੇ ਹੈ। ਫਿਰ ਉਸ ਵੇਲੇ ਚੇਤੇ ਰੱਖਿਆ ਭਾਈ ਪੁਰਾਣੇ ਵਾਲੇ ਬੱਚਿਆਂ ਨੂੰ, ਕਹਿੰਦਾ ਵੀ ਮੈਨੂੰ ਸੰਗਤ ਦੇ ਦਰਸ਼ਨ ਕਰਾਓ। ਉਸ ਵੇਲੇ ਜਮਦੂਤਾਂ ਨੂੰ ਧਰਮਰਾਜ ਨੇ ਕਿਹਾ ਸੰਗਤ ਦੇ ਫਾਟਕ ਤੋਂ ਉਰੇ ਖੜੇ ਰਹਿਣਾ, ਇਹਨੂੰ ਸੰਗਤ ਦੇ ਬਾੜੇ ਛੱਡਿਆ। ਇਹ ਸੰਗਤ ਦੇ ਬਾੜੇ ਜੋ ਛੱਡ ਕੇ ਗਏ, ਅੱਗੇ ਸਿੱਖਾਂ ਨੂੰ ਵੇਖਦਾ ਫਿਰਦਾ, ਜਿੱਥੇ ਭਾਈ ਪੁਰਾਣਾ ਜੀ ਬੈਠੇ ਸੀ, ਜਾ ਪੈਰੀਂ ਪਿਆ, ਬੜਾ ਘਗਿਆਇਆ, ਬੜਾ ਦੁਖੀ ਹੋਇਆ। ਕਹਿਣ ਲੱਗਾ ਤੂੰ ਹੁਣ ਡਰ ਨਾ, ਹੁਣ ਨਹੀਂ ਤੈਨੂੰ ਕੋਈ ਭੈ, ਸੇਵਾ ਕਰ। ਉਸ ਵੇਲੇ ਸੰਗਤ 'ਚ ਲੱਗ ਗਿਆ ਕੀ ਸੇਵਾ ਕਰਨ, ਤੇ ਜਮਦੂਤ ਘੜੀਆਂ 8-8 ਘੜੀਆਂ ਉਡੀਕ ਕੇ ਚਲੇ ਗਏ। ਫਿਰ ਧਰਮ ਰਾਜਾ ਨੂੰ ਜਮਦੂਤਾਂ ਨੇ ਕਿਹਾ ਜਾ ਕੇ ਕਿ ਸਾਧ ਸੰਗਤ ਆਪਣੇ ਪਾਪੀਆਂ ਦੀ ਢੱਗਾਂ ਨੂੰ ਸਾਂਭ ਲੈਂਦੀ ਹੈ, ਆਪਾਂ ਨੂੰ ਚਾਹੀਦਾ ਸੰਗਤ ਦੇ ਪਾਸੋਂ ਪਾਪੀ ਖੋਹ ਲਿਆਈਏ। ਤੇ ਉਸ ਵੇਲੇ ਧਰਮ ਰਾਜਾ ਨੇ ਕਹੇ ਸੀ ਬਚਨ, ਇਹ ਕਠੌਲੀ ਉਪਨਿਸ਼ਦ ਵੀ ਬਚਨ ਆਉਂਦੇ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਉਹ ਅਨੁਵਾਦ ਕਰਦੇ ਹਨ ਬਚਨਾਂ ਦਾ।
ਸ਼ਲੋਕ। ਜਹ ਸਾਧੂ ਗੋਬਿੰਦ ਭਜਨ,
ਧਰਮ ਰਾਜਾ ਨੇ ਕਿਹਾ ਸੀ ਭਈ ਜਿਸ ਥਾਂ ਸਾਧ ਸੰਗਤ ਹੋਵੇ, ਜਿੱਥੇ ਗੋਬਿੰਦ ਦਾ ਭਜਨ Kirtan ਹੋਵੇ
Kirtan ਨਾਨਕ ਨੀਤ।
ਤੇ ਨਿਤ Kirtan ਅਕਾਲ ਪੁਰਖ ਦਾ ਹੋਵੇ, ਗੁਰੂ ਸਾਹਿਬ ਜੀ ਕਹਿੰਦੇ ਹਨ।
ਅਣਾ ਹਉ ਨਾ ਤੂੰ ਨਹਿ ਛੁਟਹਿ,
ਧਰਮ ਰਾਜਾ ਕਹਿੰਦਾ ਨਾ ਹੋਣਾ, ਇਹ ਅੰਮ੍ਰਿਤਸਰ ਜੇ ਪਾਠ ਕਰਦੇ, ਨਾ ਹੋਣਾ ਨਾ ਤਾਂ ਮੈਂ ਤੇ ਨਾ ਤੂੰ ਨਾ ਤੁਸੀਂ ਜਮਦੂਤ ਛੁੱਟੋਗੇ।
ਨਿਕਟ ਨਾ ਜਾਈਓ ਦੂਤ,
ਹੇ ਦੂਤੋ ਨੇੜੇ ਨਾ ਜਾਇਓ, ਇਹ ਦਮਨੇ ਸਾਹਿਬ ਦਾ ਪਾਠ ਹੋਣੀ ਹੈ। ਦਮਨੇ ਸਾਹਿਬ ਦਾ ਪਾਠ ਹੈ ਅਣਾ ਹਉ ਅਣਾ ਤੂੰ ਅਣਾ ਛੁੱਟੇ। ਸੋ ਨਾ ਤਾਂ ਧਰਮਰਾਜ ਕਹਿੰਦਾ ਮੈਂ ਛੁੱਟਾਂਗਾ ਬੱਧਾ ਹੋਇਆ, ਤੇ ਅਣਾ ਤੂੰ ਨਾ ਤੁਸੀਂ ਛੁੱਟੋਗੇ, ਤੇ ਅਣਾ ਨਾ ਆਪਣੀ ਜਮਪੁਰੀ ਛੁੱਟੇਗੀ, ਤਿੰਨੇ ਨਹੀਂ ਛੁੱਟ ਸਕਾਂਗੇ ਜੇ ਤੁਸੀਂ ਜਾਓਗੇ।
ਨਿਕਟ ਨਾ ਜਾਈਓ ਦੂਤ।
ਹੇ ਜਮਦੂਤੋ ਨੇੜੇ ਨਾ ਸੰਗਤ ਦੇ ਜਾਇਓ। ਪਰਮੇਸ਼ਰ ਦੀ ਆਗਿਆ ਨਹੀਂ ਅਨਪਉ ਨਗਰ ਤਹਾਂ ਸਦ ਵਸੈ, ਤਹਾਂ ਸੰਗਤ ਸਾਧ ਗੁਣ ਰਸੈ, ਭਗਤ ਵਸੈ Kirtan ਆਧਾਰੇ, ਉਸ ਥਾਂ ਨਹੀਂ ਤੁਸੀਂ ਜਾਣਾ। ਇਹ ਧਰਮਰਾਜਨ ਜਮਦੂਤਾਂ ਨੂੰ ਜਿਹੜਾ ਕਿਹਾ ਸੀ, ਉਹ ਹਜ਼ੂਰ ਕਹਿੰਦੇ ਦੂਤ ਵੀ ਨੇੜੇ ਨਹੀਂ ਭਾਈ ਆ ਸਕਦੇ ਸੰਗਤ ਦੇ।
ਪੌੜੀ ਅਣਾਣਾ ਰਣ ਤੇ ਸੀਝੀਐ,
ਅਣਾਣੇ ਅੱਖਰ ਦੁਆਰਾ ਮਹਾਰਾਜ ਸਾਹਿਬ ਕਹਿੰਦੇ ਹਨ, ਰਣ ਤੇ ਕਾਮ ਕ੍ਰੋਧ ਦਾ ਜਿਹੜਾ ਜੰਗ ਅੰਦਰ ਹੁੰਦਾ ਰਹਿੰਦਾ ਹੈ ਨਾ, ਇਸ ਤੋਂ ਸਾਧ ਸੰਗਤ ਜੀ ਤਾਂ ਸੀ ਜੀ ਇਹ ਛੁੱਟ ਸਕੀਦਾ ਹੈ, ਤਾਂ ਮੁਕਤ ਹੋ ਸਕੀਦਾ ਹੈ ਕਾਮ ਕ੍ਰੋਧ ਰੂਪੀ ਦੇ ਜੰਗਾਂ ਤੋਂ।
ਆਤਮ ਜੀਤੈ ਕੋਇ,
ਜੇ ਕੋਈ ਮਨ ਨੂੰ ਜਿੱਤ ਲਵੇ ਉਹ ਫਤਿਹ ਪਾ ਸਕਦਾ ਹੈ। ਜਿਹੜਾ ਮਨ ਨੂੰ ਨਹੀਂ ਜਿੱਤਦਾ ਉਹਨੂੰ ਕਾਮ ਕ੍ਰੋਧ ਜਿੱਤੀ ਰੱਖਦੇ ਆ, ਹਰ ਵਕਤ ਉਹਨੂੰ ਅਧੀਨ ਕਰੀ ਰੱਖਦੇ ਆ, ਉਹਨੂੰ ਕੈਦ ਬਣਾ ਕੇ ਹਰ ਵਕਤ ਨਾਸ਼ ਕਰਦੇ ਰਹਿੰਦੇ ਹਨਗੇ। ਸੋ ਅਣਾਣਾ ਰਣ ਤੇ ਸੀਝੀਐ, ਅਣਾਣੇ ਅੱਖਰ ਦੁਆਰਾ ਕਹਿੰਦੇ ਜਮਦੂਤਾਂ ਦਾ ਜਿਹੜਾ ਜੰਗ ਹੈ, ਅੰਤ ਨੂੰ ਮੌਤ ਦਾ ਮੁਕਾਬਲਾ, ਇਹ ਤੋਂ ਵੀ ਤਾਂ ਸੀਝੀਐ ਛੁੱਟਾਂਗੇ, ਮੁਕਤ ਹੋਵਾਂਗੇ।
ਆਤਮ ਜੀਤੈ ਕੋਇ।
ਜੇ ਕੋਈ ਰਾਗ ਦ્વેਖ ਨੂੰ ਵੀ ਮੇਟ ਦੇਵੇ, ਇਹਨਾਂ ਤੋਂ ਵੀ ਜਿੱਤ ਜਾਵੇ ਤੇ ਮਨ ਨੂੰ ਵੀ ਜਿੱਤ ਲਵੇ ਜੇ ਕੋਈ,
ਹਉ ਮੈਂ ਅਨ ਸਿਉ ਲਰ ਮਰੈ,
ਇਹਨਾਂ ਤੋਂ ਮਹਾਰਾਜ ਜੰਗ ਕਿਵੇਂ ਜਿੱਤਿਆ ਜਾਂਦਾ? ਕਹਿੰਦੇ ਹਉਮੈ ਤੇ ਅਨ ਜਿਹੜੀ ਦੁਆਇਤ ਹੈ, ਇਹਨਾਂ ਦੇ ਸਾਥ ਲੜ ਕਰਕੇ ਇਹ ਸਾਰੇ ਮਰ ਜਾਣ, ਜਿਹਦੇ ਨਾਸ ਹੋ ਜਾਣ, ਇਹਨਾਂ ਨੂੰ ਮਾਰ ਲਵੇ, ਜੀਵਤ ਭਾਵ ਤੋਂ ਮਰ ਜਾਵੇ।
ਸੋ ਸੋਭਾ ਦੂ ਹੋਏ।
ਸੋ ਪੁਰਖ ਸੋਭਾ ਦੋਹਾਂ ਲੋਕਾਂ 'ਚ ਸੋਭਾ ਵਾਲਾ ਹੁੰਦਾ ਹੈ। ਇਸ ਲੋਕ 'ਚ ਵੀ ਉਹਦੀ ਸੋਭਾ ਹੁੰਦੀ ਹੈ, ਪਰਲੋਕ 'ਚ ਵੀ ਉਹਦੀ ਸੋਭਾ ਹੁੰਦੀ ਹੈ। ਇਹ ਦਮਦਮੇ ਸਾਹਿਬ ਦਾ ਪਾਠ ਹੈ, ਸੋ ਸੋਭਾ ਦੂ ਹੋਏ। ਅੰਮ੍ਰਿਤਸਰ ਵਾਲੇ ਪਾਠ ਕਰਦੇ ਸੋ ਸੋ ਭਾਦੂ ਹੋਏ। ਸੋ ਸੋ ਉਹ ਪੁਰਖ ਭਾਦੂ ਭਗਤ ਹੁੰਦਾ ਹੈ, ਕਲਿਆਣ ਨੂੰ ਪ੍ਰਾਪਤ ਹੁੰਦਾ ਹੈ। ਦਮਦਮੇ ਸਾਹਿਬ ਦਾ ਪਾਠ ਸੋ ਸੋਭਾ ਦੂ ਹੋਏ, ਦੂਣੀ ਸੋਭਾ ਵਾਲਾ, ਦੋਹਾਂ ਲੋਕਾਂ 'ਚ ਸੋਭਾ ਵਾਲਾ ਹੁੰਦਾ ਹੈ।
ਮਣੀ ਮਿਟਾਏ ਜੀਵਤ ਮਰੈ,
ਹਜ਼ੂਰ ਫਰਮਾਉਂਦੇ ਹਨ ਇਹ ਪਾਠਾਂ 'ਚ ਬਦਲ ਕਿਉਂ ਪਏਗੀ? ਪੰਡਤ ਵਿਦਵਾਨ ਲੋਕ ਜਿਹੜੇ ਸੀ ਨਾ ਇੱਥੇ ਅੰਮ੍ਰਿਤਸਰ ਸਾਹਿਬ 'ਚ ਗੁਰੂ ਕਲਗੀਧਰ ਨੇ ਅਰਥ ਪੜ੍ਹਾਏ ਸੀ ਦਮਦਮੇ ਸਾਹਿਬ ਵੀ, ਉਹ ਵਿਦਵਾਨ ਲੋਕ ਆਪਣੀ ਮਨ ਮਰਜ਼ੀ ਦੇ ਪਾਠ ਤੇ ਅਰਥ ਕਰਨ ਲੱਗੇ। ਇਸ ਪ੍ਰਕਾਰ ਫਰਕ ਪੈ ਗਿਆ ਸਮਝਣਾ।
ਮਣੀ ਮਿਟਾਏ ਜੀਵਤ ਮਰੈ।
ਮਣੀ ਮਟਾਏ ਜੀਵਤ ਮਰੈ, ਜਿਹੜਾ ਭਾਈ ਮਨੌਤ ਨੂੰ ਅੰਦਰੋਂ ਜਿਹੜੀ ਮਣੀ ਹੈ ਹੰਕਾਰ ਦੀ ਮਨੌਤ, ਇਸ ਮਨੌਤ ਨੂੰ ਹੰਗਤਾ ਦੇ ਨੂੰ ਮਣੀ ਮਿਟਾਏ, ਇਹਨੂੰ ਮੇਟਣਾ ਕਰੇ ਮਨੌਤ ਨੂੰ, ਜਿਹੜੀ ਦੇਹ ਦੇ ਅੰਦਰ ਮਨੌਤ ਹੈ।
ਜੀਵਤ ਮਰੈ
ਜੀਵਤ ਭਾਵ ਤੋਂ ਮਰਨਾ ਕਰੇ।
ਗੁਰ ਪੂਰੇ ਉਪਦੇਸ਼।
ਇਹ ਪੂਰਿਆਂ ਗੁਰਾਂ ਦਾ ਉਪਦੇਸ਼ ਇਸ ਪ੍ਰਕਾਰ ਧਾਰਨ ਕਰੇ।
ਮਨੁਆ ਜੀਤੈ ਹਰ ਮਿਲੈ,
ਜਿਹੜਾ ਮਨ ਦੇ ਤਾਈਂ ਜਿੱਤ ਲਵੇ ਸਾਧ ਸੰਗਤ ਜੀ, ਉਹਨਾਂ ਨੂੰ ਹਰੀ ਅਕਾਲ ਪੁਰਖ ਮਿਲ ਜਾਂਦਾ ਹੈ।
ਤੇ ਸੂਰਤਨ ਵੇਸ।
ਉਹਦਾ ਸੂਰਮਿਆਂ ਵਾਲਾ ਲਿਬਾਸ ਸਮਝੋ, ਉਹ ਬਹਾਦਰ ਹੈ, ਸੂਰਮਤਾਈ ਵਾਲੇ ਵੇਸ ਵਾਲਾ ਹੈ। ਬਾਕੀ ਸਭ ਕਾਇਰ ਹੀ ਹਨ। ਜਿਨ੍ਹਾਂ ਨੂੰ ਮਨ ਨੂੰ ਨਹੀਂ ਜਿੱਤਿਆ, ਹਰੀ ਨਾਲ ਨਹੀਂ ਮਿਲਿਆ, ਉਹ ਕਾਇਰ ਹੀ ਹੈ। ਸੂਰਮਤਾਈ ਦਾ ਵੇਸ ਲਿਬਾਸ ਉਸ ਮਹਾਂਪੁਰਖ ਦਾ ਹੈ।
ਅਣਾ ਕੋ ਜਾਣੈ ਆਪਣੋ,
ਅਣਾ ਕੋ ਨਾ ਕੋਈ ਸਮਝੇ ਭਾਈ ਆਪਣਾ ਦੁਨੀਆ ਦੇ ਅੰਦਰ।
ਏਕਹਿ ਟੇਕ ਆਧਾਰ।
ਇੱਕ ਅਕਾਲ ਪੁਰਖ ਦੀ ਟੇਕ ਸਰੀਰ ਕਰਕੇ ਰੱਖੇ, ਮਨ ਕਰਕੇ ਵੀ ਇੱਕ ਵਾਹਿਗੁਰੂ ਦਾ ਹੀ ਆਧਾਰ ਆਸਰਾ ਰੱਖੇ।
ਰੈਣ ਦਿਨਸ ਸਿਮਰਤ ਰਹੈ,
ਰਾਤ ਨੂੰ ਵੀ ਮਹਾਰਾਜ ਦਾ ਭਜਨ ਕਰਦਾ ਰਹੇ, ਦਿਨੇ ਵੀ ਸਿਮਰਦਾ ਰਹੇ, ਰਾਤੀ ਦਿਨ ਸੁਹੇਲੀਆਂ ਪਰਮੇਸ਼ਰ ਦਾ ਨਾਮ ਜਪਣੇ ਕਰਕੇ।
ਸੋ ਪ੍ਰਭ ਪੁਰਖ ਅਪਾਰ।
ਉਹ ਸੋ ਤਤਪਦ ਦਾ ਲੱਖ ਅਰਥ ਪ੍ਰਭੂ ਸਮਰੱਥ ਹੈ ਅਤੇ ਪੂਰਨ ਸਾਰਿਆਂ ਥਾਵਾਂ 'ਤੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਰੇਣ ਸਗਲ
ਉਸ ਪ੍ਰਭੂ ਪੂਰਨ ਪੁਰਖ ਅਪਾਰ ਦਾ ਰੂਪ ਹੋ ਜਾਂਦਾ ਹੈ।
ਰੇਣ ਸਗਲ ਇਆ ਮਨ ਕਰੈ,
ਇਸ ਮਨ ਨੂੰ ਸਾਰਿਆਂ ਦੇ ਚਰਨਾਂ ਦੀ ਧੂੜ ਬਣਾ ਦੇਵੇ।
ਏਊ ਕਰਮ ਕਮਾਏ।
ਜੇ ਕੰਮ ਕਮਾਉਣਾ ਤੇ ਕਮਾਈ ਕਮਾਵੇ, ਇਸ ਕਮਾਈ ਕਰਕੇ ਸਭ ਸਫਲਤਾ ਹੋਵੇਗੀ।
ਹੁਕਮੈ ਬੂਝੈ ਸਦਾ ਸੁਖ,
ਵਾਹਿਗੁਰੂ ਦੇ ਹੁਕਮ ਨੂੰ ਪੁੱਜਣਾ ਕਰੇ ਗੁਰਾਂ ਦੁਆਰਾ, ਸਦਾ ਸੁਖ ਦੀ ਪ੍ਰਾਪਤੀ ਹੋਵੇਗੀ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ।
ਨਾਨਕ ਲਿਖਿਆ ਪਾਏ।
ਜੋ ਲਿਖਿਆ ਨਾ ਵੇਦ ਸ਼ਾਸਤਰਾਂ ਨੇ ਕਿ ਮਨੁੱਖਾ ਜਨਮ ਜਿਹੜਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ ਸਾਧਨ ਹੈ, ਇਹ ਲਿਖਿਆ ਹੋਇਆ ਫਲ ਪਾ ਲਵੇਗਾ। ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਹਿਰਦੇ 'ਚ ਲਿਖਿਆ ਹੈ ਪ੍ਰੇਮ ਰੂਪੀ ਕਲਮ ਦੁਆਰਾ, ਹਿਰਦੇ ਰੂਪੀ ਕਾਗਜ਼ ਤੇ ਉਹ ਲਿਖਿਆ ਕਿ ਇਸ ਪੁਰਖ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ, ਉਹ ਸਾਰਿਆਂ ਨੂੰ ਪ੍ਰਾਪਤ ਹੋ ਜਾਏਗਾ ਆਨੰਦ।
ਸ਼ਲੋਕ। ਤਨ ਮਨ ਧਨ ਅਰਪਉ ਤਿਸੈ,
ਇਹ ਭਾਈ ਤੇ ਸਤਿਗੁਰਾਂ ਦੇ ਤਾਈਂ ਆਪਣਾ ਤਨ ਵੀ ਤੇ ਮਨ ਵੀ, ਮਨ ਦੀ ਮਨੌਤ ਛੱਡਣੀ, ਤਨ ਸੇਵਾ ਚ ਲਾਉਣਾ, ਧਨ ਸੇਵਾ ਚ ਲਾਉਣਾ, ਇਹਨੂੰ ਅਰਪਣਾ ਕਰੋ।
ਪ੍ਰਭੂ ਮਿਲਾਵੈ ਮੋਹਿ।
ਜੋ ਸਾਡੇ ਤਾਈਂ ਪ੍ਰਭੂ ਅਕਾਲ ਪੁਰਖ ਦੇ ਨਾਲ ਮੇਲ ਦੇਵੇ।
ਨਾਨਕ ਭ੍ਰਮ ਭਉ ਕਾਟੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਤਿਗੁਰੂ ਭਰਮ ਤੇ ਭਉ ਨੂੰ, ਪੰਜ ਪ੍ਰਕਾਰ ਦੇ ਭਉ ਨੂੰ, ਭਰਮ ਨੂੰ ਤੇ ਸੱਤ ਪ੍ਰਕਾਰ ਦੇ ਭਉ ਨੂੰ ਕੱਟ ਦਿੰਦੇ ਐ।
ਚੂਕੈ ਜਮ ਕੀ ਜੋਹ।
ਜਿਹੜੀ ਜਮਾਂ ਦਾ ਜੋਹਣਾ ਤਾੜ ਰੱਖਣੀ ਨਾ, ਜਮਾਂ ਨੂੰ ਪਕੜ ਲੈਣਾ ਵੀ ਹੁਣ ਛੱਡਣਾ ਨਹੀਂ ਇਹਨੂੰ, ਸੋ ਉਹ ਜਮਾਂ ਦੀ ਧੁੱਖ ਜੋ ਜਿਹੜੀ ਤਾੜ ਹੈ ਉਹਨਾਂ ਦੀ ਚੱਕੀ ਜਾਂਦੀ ਹੈ।
ਪੌੜੀ। ਤੱਤਾ ਤਾ ਸਿਉ ਪ੍ਰੀਤ ਕਰ,
ਤਤੇ ਅੱਖਰ ਦੁਆਰਾ ਹਜ਼ੂਰ ਕਹਿੰਦੇ ਤਿਸ ਵਾਹਿਗੁਰੂ ਨਾਲ ਹੇ ਪਿਆਰਿਆ ਪ੍ਰੀਤੀ ਕਰ,
ਗੁਣ ਨਿਧ ਗੋਬਿੰਦ ਰਾਏ।
ਜੋ ਗੁਣਾਂ ਦਾ ਸਮੁੰਦਰ ਹੈ, ਗੋਬਿੰਦ ਪ੍ਰਿਥਵੀ ਰੱਖਿਆ ਕਰਨ ਵਾਲਾ ਹੈ, ਸਾਰਿਆਂ ਦਾ ਰਾਜਾ ਰੂਪ ਪ੍ਰਕਾਸ਼ ਰੂਪ ਹੈ।
ਫਲ ਪਾਵਹਿ ਮਨ ਬਾਂਛਤੇ,
ਜੋ ਮਨ ਚ ਵਾਹਿ ਤੇ ਇੱਛਾ ਕਰੇਗਾ ਸਾਰੇ ਫਲ ਪਾ ਲਏਗਾ।
ਤਪਤ ਤੁਹਾਰੀ ਜਾਏ।
ਜਿਹੜੀ ਤੇਰੇ ਅੰਦਰ ਵਿਛੋੜੇ ਦੀ ਤਪਤ ਹੈ, ਤ੍ਰਿਸ਼ਨਾ ਦੀ ਤਪਸ਼ ਹੈ, ਈਰਖਾ ਦੀ ਤਪਤ ਹੈ, ਉਹ ਸਾਰੀ ਤੇਰੀ ਚਲੀ ਜਾਵੇਗੀ।
ਤਰਾਸ ਮਿਟੈ ਜਮ ਪੰਥ ਕੀ,
ਜਮਾਂ ਦੇ ਰਾਹ ਦਾ ਜਿਹੜਾ ਡਰ ਹੈ ਤੇਰਾ, ਉਹ ਵੀ ਡਰੀ ਵੀ ਤੇਰੀ ਮਿਟ ਜਾਏਗੀ।
ਜਾਸ ਬਸੈ ਮਨ ਨਾਉ।
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਅੰਮ੍ਰਿਤ ਨਾਮ ਵਸ ਜਾਏਗਾ,
ਗਤ ਪਾਵਹਿ ਮਤ ਹੋਏ ਪ੍ਰਗਾਸ,
ਮੁਕਤੀ ਵੀ ਪਾ ਲਏਗਾ। ਤੇਰੀ ਮਤੀ 'ਚ ਆਤਮ ਸਰੂਪ ਦਾ ਨਿਰਾਵਰਨ ਪ੍ਰਕਾਸ਼ ਹੋ ਜਾਏਗਾ।
ਮਹਿਲੀ ਪਾਵਹਿ ਠਾਉ।
ਤੁਰਿਆ ਪਦ ਰੂਪੀ ਮਹੱਲੇ 'ਚ ਤੂੰ ਥਾਂ ਪਾ ਲਵੇਂਗਾ।
ਤਾਹੂ ਸੰਗ ਨਾ ਧਨ ਚਲੈ,
ਉਹ ਤਿਸ ਪਰਲੋਕ ਰੂਪੇ ਮਹੱਲਾਂ ਵਿੱਚ ਇਹ ਧਨ ਨਹੀਂ ਤੇਰਾ ਨਾਲ ਚੱਲੇਗਾ ਤਿੱਥੇ।
ਗ੍ਰਹਿ ਜੋਬਨ ਨਹਿ ਰਾਜ।
ਨਾ ਤੇਰਾ ਘਰ ਨਾਲ ਜਾਣਾ, ਨਾ ਜਵਾਨੀ ਜਾਣੀ ਹੈ, ਨਾ ਰਾਜ ਜਾਣਾ ਹੈ ਤੇਰਾ।
ਸੰਤ ਸੰਗ ਸਿਮਰਤ ਰਹੋ,
ਜੇ ਭਾਗ ਤੇਰੇ ਚੰਗੇ ਸਤਸੰਗਤ ਨਾਲ ਮਿਲ ਕੇ ਵਾਹਿਗੁਰੂ ਦਾ Simran ਕਰਦਾ ਰਹੋ,
ਇਹ ਤੁਹਾਰੈ ਕਾਜ।
ਇਹ ਪਿਆਰਿਆ ਤੇਰੇ ਕੰਮ ਆਵੇਗਾ ਪਰਲੋਕ ਵਿੱਚ।
ਤਾਤਾ ਕਛੂ ਨਾ ਹੋਈ ਹੈ,
ਫੇਰ ਤੈਨੂੰ ਤਾਤ ਖਾਸ਼ ਨਹੀਂ ਕਿਸੇ ਪ੍ਰਕਾਰ ਦੀ ਹੋਵੇਗੀ, ਤਾਤਾ ਤੜਫਣਾ ਨਹੀਂ ਕਿਸੇ ਪ੍ਰਕਾਰ ਦਾ ਹੋਵੇਗਾ, ਤੱਤਾ ਨਹੀਂ ਹੋਵੇਗਾ ਕਿਸੇ ਪ੍ਰਕਾਰ। ਤਾਤ ਖਾਸ਼ ਦੇ ਸਹਿਤ ਹੋ ਕੇ ਕਿਸੇ ਦੇ ਪਦਾਰਥ ਨੂੰ ਵੇਖ ਕੇ ਸੜਦੇ ਰਹਿਣਾ, ਇਹ ਸਾੜ ਨਹੀਂ ਤੈਨੂੰ ਹੋਵੇਗੀ। ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤੇ ਉਸਦਾ ਕਦੇ ਨਾ ਹੋਵੇ ਭਲਾ। ਸੋ ਤਾਤਾ ਕਿਸੇ ਪ੍ਰਕਾਰ ਤੱਤਾ ਨਰਕ 'ਚ ਪੈ ਕੇ ਗਰਭ 'ਚ ਪੈਣ ਰੂਪ ਤੱਤਾ ਨਹੀਂ ਕਿਸੇ ਪ੍ਰਕਾਰ ਦੁਖੀ ਨਹੀਂ ਹੋਵੇਗਾ।
ਜੋ ਤਾਪ ਨਿਵਾਰੈ ਆਪ।
ਜੇ ਮਹਾਰਾਜ ਸਾਹਿਬ ਆਪ ਆਦਿ ਵਿਆਧੀ ਉਪਾਧੀ ਰੂਪ ਤੇਰੇ ਤਾਪਾਂ ਨੂੰ ਮੇਟ ਦੇਵੇ।
ਪ੍ਰਤਪਾਲੈ ਨਾਨਕ ਹਮ ਹੈ,
ਸਤਿਗੁਰੂ ਜੀ ਕਹਿੰਦੇ ਹਵਾ ਤਮਾਮ ਦੇ ਪ੍ਰਤੀ ਤਾਂ ਹੀ ਉਹ ਪਾਲਣਾ ਕਰਦਾ ਹੈ।
ਆਪ ਹੈ ਮਾਈ ਬਾਪ।
ਆਪ ਹੀ ਮਾਂ ਰੂਪ ਹੈ, ਆਪ ਹੀ ਬਾਪੂ ਹੈ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀ ਉਪਾਇ ਜਗਤ ਦਿਖਾਇਆ। ਸੋ ਮਾਈ ਉਪਾਦਾਨ ਕਾਰਨ ਹੁੰਦੀ ਹੈ, ਬਾਪ ਨਿਮਿਤ ਕਾਰਨ ਹੁੰਦਾ ਹੈ। ਉਹ ਈਸ਼ਵਰ ਆਪ ਹੀ ਨਿਮਿਤ ਉਪਾਦਾਨ ਕਾਰਨ ਹੈ, ਮੱਕੜੀ ਦੇ ਜਾਲੇ ਪੈਦਾ ਕਰਨ ਵਾਂਗੂ ਆਪ ਹੀ ਪਰਮੇਸ਼ਰ ਹੈ। ਹਰ ਆਪੇ ਮਾਤਾ ਆਪੇ ਪਿਤਾ ਰੂਪ ਹੈ, ਉਹ ਆਪ ਕਿਰਪਾ ਕਰਕੇ ਰੱਖਿਆ ਕਰਨ ਵਾਲਾ ਹੈ।
ਤਾਤਾ ਕਛੂ ਨਾ ਹੋਈ ਹੈ, ਜੋ ਤਾਪ ਨਿਵਾਰੈ ਆਪ।
ਨ ਹੋਈਐ ਜੋ ਤਾਪ ਨਿਵਾਰੈ ਆਪ, ਪ੍ਰਤਪਾਲੈ ਨਾਨਕ ਹਮ।
ਪ੍ਰਤਪਾਲੈ ਨਾਨਕ ਹਮ ਹੈ।